ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਅੱਜ ਸੂਜੀ ਦੀ ਬਰਫੀ, ਹਨਾ। ਜਿਵੇਂ ਹੀ ਤੁਹਾਡਾ ਕੋਈ ਮਨ ਕਰੇ ਜਾਂ ਵੈਸੇ ਵੀ ਮਨ ਕਰੇ ਜਾਂ ਤਿਉਹਾਰ ਕਰਕੇ, ਠੀਕ ਹੈ ਜੀ, ਤੇ ਤੁਸੀਂ ਸੂਜੀ ਦੀ ਬਰਫੀ ਕਿੱਦਾਂ ਬਣਾਉਣੀ ਹੈ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ, ਬਿਲਕੁਲ ਸੌਖੇ ਤਰੀਕੇ ਨਾਲ, ਬਿਲਕੁਲ ਸਿੰਪਲ ਹੈ, ਠੀਕ ਹੈ ਜੀ ਬਣਾਉਣੀ। ਤੇ ਆਹ ਮੈਂ ਲੈ ਲਿਆ ਜੀ ਦੇਸੀ ਘਿਓ, ਦੇਸੀ ਘਿਓ ਲੈ ਲੈਣਾ, ਠੀਕ ਹੈ, ਜਿੰਨਾ ਤੁਹਾਡਾ ਮਨ ਕਰੇ ਉਸ ਹਿਸਾਬ ਨਾਲ ਤੁਸੀਂ ਦੇਸੀ ਘਿਓ ਲੈ ਲੈਣਾ। ਆ ਦੇਖੋ ਮੈਂ ਕੜਛੀ ਕੁ ਦੇਸੀ ਘਿਓ ਲੈ ਲਿਆ, ਠੀਕ ਹੈ। ਹੁਣ ਆਪਾਂ ਆਹ ਲੈ ਲਈਏ ਜੀ, ਸੂਜੀ ਮੰਗਵਾਈ ਸੀਗੀ, ਇਹ ਮੈਂ ਸਿਰਫ ਦਸ ਰੁਪਏ ਦੀ ਸੂਜੀ ਮੰਗਵਾਈ ਹੈ, ਜ਼ਿਆਦਾ ਸੂਜੀ ਨਹੀਂ ਹੈਗੀ। ਮੈਂ ਕਿਹਾ ਪਹਿਲਾਂ ਥੋੜੀ ਜਿਹੀ ਬਣਾ ਕੇ ਦੇਖਦੇ ਹਾਂ, ਦੇਖਦੇ ਕੀ ਆ, ਬਣਾਉਂਦੇ ਆ ਮਤਲਬ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਂਦੇ ਆ, ਕਿਉਂਕਿ ਪਤਾ ਨਹੀਂ ਹੁੰਦਾ ਕੋਈ ਸੁਸਰੀ ਨਾ ਹੋਵੇ ਜਾਂ ਕੋਈ ਸੁੰਡੀ ਨਾ ਹੋਵੇ। ਤੇ ਲਓ ਜੀ, ਤੇ ਆਹ ਦੇਖੋ ਜੀ, ਘਿਓ ਆਪਾਂ ਬਿਲਕੁਲ ਕਰ ਲੈਣਾ ਗਰਮ, ਠੀਕ ਹੈ ਜੀ। ਘਿਓ ਨੂੰ ਦੇਸੀ ਨੂੰ ਗਰਮ ਕਰਕੇ ਆਪਾਂ ਸੂਜੀ ਨੂੰ ਜਿਵੇਂ ਨਾਰਮਲ ਭੁੰਨਦੇ ਆ ਨਾ, ਐਦਾਂ ਆਪਾਂ ਇਹਨੂੰ ਭੁੰਨਾਂਗੇ। ਘਿਓ ਸਾਡਾ ਗਰਮ ਹੋ ਗਿਆ। ਲਓ ਜੀ, ਇਹਦੇ 'ਚ ਆਪਾਂ ਭੁੰਨ ਲਾਂਗੇ ਹੁਣ ਆਪਾਂ ਸੂਜੀ। ਜੇਕਰ ਤੁਸੀਂ ਵੀ ਪਸੰਦ ਕਰਦੇ ਹੋ ਨਾ ਸੂਜੀ ਦੀ ਬਰਫੀ, ਤੁਹਾਨੂੰ ਪਤਾ ਹੈ ਬੱਚਿਆਂ ਦੇ ਲਈ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਹੈਲਥੀ ਹੁੰਦੀ ਹੈ, ਮਤਲਬ ਬੱਚਿਆਂ ਨੂੰ ਵੀ ਬਣਾ ਕੇ ਖਵਾ ਸਕਦੇ ਹਾਂ ਆਪਾਂ, ਠੀਕ ਹੈ ਜੀ। ਤੇ ਆਪ ਵੀ ਮਿੱਠੇ 'ਚ ਜਿਵੇਂ ਕਈ ਵਾਰੀ ਮਨ ਕਰੇ, ਬਹੁਤ ਆਸਾਨ ਤਰੀਕੇ ਨਾਲ ਤੇ ਫਟਾਫਟ ਬਣ ਜਾਂਦੀ ਹੈ। ਤੇ ਇਹਦੇ ਵਿੱਚ ਮੈਂ ਜੋ ਜੋ ਪਾਵਾਂਗੀ, ਮੈਂ ਤੁਹਾਡੇ ਨਾਲ ਸੇਮ ਉੱਦਾਂ ਹੀ ਵੀਡੀਓ ਸ਼ੇਅਰ ਕਰਾਂਗੀ। ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸੂਜੀ ਨੂੰ ਭੁੰਨ ਲੈਂਦੇ ਹਾਂ, ਠੀਕ ਹੈ ਜੀ। ਫਿਰ ਇਹਦੇ ਵਿੱਚ ਜੋ ਵੀ ਚੀਜ਼ਾਂ ਪਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਸਾਰਾ ਕੁਝ ਸੇਮ ਦੱਸਦੀ ਜਾਵਾਂਗੀ ਮੈਂ ਤੁਹਾਨੂੰ। ਜਿਵੇਂ ਆਪਾਂ ਪ੍ਰਸ਼ਾਦ ਲਈ ਸੂਜੀ ਭੁੰਨਦੇ ਆ ਨਾ, ਉਸੇ ਹਿਸਾਬ ਨਾਲ ਆਪਾਂ ਸੂਜੀ ਭੁੰਨ ਲੈਣੀ ਹੈ, ਠੀਕ ਹੈ ਜੀ। ਇਹਦੇ ਵਿੱਚ ਘਿਓ ਆਪਾਂ ਤਾਂ ਘੱਟ ਪਾਇਆ, ਥੋੜਾ ਘੱਟ ਰੱਖਣਾ, ਕਿਉਂਕਿ ਇਹਦੇ ਵਿੱਚ ਪਾਉਂਦੇ ਹੁੰਦੇ ਆਪਾਂ ਜੇਕਰ ਤੁਸੀਂ ਖੋਇਆ ਪਾਣਾ, ਜੇਕਰ ਤੁਸੀਂ ਖੋਇਆ ਨਹੀਂ ਪਾਣਾ ਫਿਰ ਇਹਦੇ ਵਿੱਚ ਘਿਓ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਦੇਸੀ ਘਿਓ ਦੇ ਵਿੱਚ ਹੀ ਬਣਾਇਓ, ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਅੱਜ ਕੱਲ੍ਹ ਵੈਸੇ ਵੀ ਦੇਸੀ ਘਿਓ ਦੇ ਵਿੱਚ ਨਾ ਟੇਸਟੀ ਬਣਦੀ ਹੈ। ਦੇਸੀ ਘਿਓ ਦੀ ਤਾਂ ਤੁਹਾਨੂੰ ਪਤਾ ਹੀ ਹੈ, ਚੀਜ਼ ਕੋਈ ਵੀ ਬਣਾਓ ਤੇ ਅਲੱਗ ਹੀ ਟੇਸਟ ਹੁੰਦਾ ਹੈ। ਆਹ ਦੇਖੋ ਸੂਜੀ ਸਾਡੀ ਬਿਲਕੁਲ ਭੁੱਜ ਜਾਣੀ, ਜਦੋਂ ਹੀ ਖੁਸ਼ਬੂ ਆ ਜਾਏ ਨਾ, ਜਿਵੇਂ ਪ੍ਰਸ਼ਾਦ ਦੀ ਤਰ੍ਹਾਂ ਖੁਸ਼ਬੂ ਆ ਜਾਂਦੀ ਹੈ, ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਹੁਣ ਗੈਸ ਆਪਾਂ ਕਰ ਦਾਂਗੇ ਬੰਦ। ਆਹ ਦੇਖੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਠੰਡੀ ਹੋਣ ਲਈ ਰੱਖ ਦਾਂਗੇ ਥੋੜਾ, ਠੀਕ ਹੈ। ਜਾਂ ਚਾਹੇ ਤੁਸੀਂ ਕੱਢ ਲਓ, ਜੇਕਰ ਤੁਹਾਡੇ ਕੋਲ ਇੱਕ ਕੜਾਹੀ ਹੈ, ਕਿਸੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲਓ, ਜੇਕਰ ਨਹੀਂ ਹੈ ਤੇ ਸਾਈਡ ਤੇ, ਜੇ ਹੈਗੀ ਹੈ ਤੇ ਸਾਈਡ ਤੇ ਰੱਖ ਲਓ, ਠੀਕ ਹੈ ਜੀ। ਤੇ ਆ ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਿੰਨੇ ਆ, ਜਾਂ ਆਪਾਂ ਥਾਲੀ 'ਚ ਕੱਢ ਲਓ, ਇਹਨੂੰ ਆਪਾਂ ਰੱਖ ਦਿੰਨੇ ਆ ਇੱਧਰ ਸਾਈਡ ਤੇ, ਠੀਕ ਹੈ ਜੀ। ਉਹਦੇ ਵਿੱਚ ਹੁਣ ਆਪਾਂ ਅਲੱਗ ਤੋਂ ਆਪਾਂ ਕੜਾਹੀ ਲੈ ਕੇ ਉਹਦੇ ਵਿੱਚ ਬਣਾਉਂਦੇ ਆਪਾਂ ਚਾਸ਼ਨੀ। ਲਓ ਜੀ, ਆਪਾਂ ਹੁਣ ਦੂਜੀ ਕੜਾਹੀ ਰੱਖ ਲਈਏ, ਠੀਕ ਹੈ। ਉਹਨੂੰ ਆਪਾਂ ਠੰਡਾ ਹੋਣ ਲਈ ਰੱਖ ਲਿਆ। ਇਹਦੇ ਵਿੱਚ ਹੁਣ ਬਣਾਵਾਂਗੇ ਆਪਾਂ ਚਾਸ਼ਨੀ।
ਤੇ ਆਹ ਦੇਖੋ ਜੀ, ਆਪਾਂ ਥੋੜਾ ਜਿਹਾ ਪਾਣੀ ਲੈ ਲੈਣਾ, ਠੀਕ ਹੈ, ਜ਼ਿਆਦਾ ਪਾਣੀ ਨਹੀਂ ਲੈਣਾ, ਅੱਧੇ ਤੋਂ ਵੀ ਅੱਧਾ ਗਲਾਸ ਪਾਣੀ ਦਾ ਲੈਣਾ ਆਪਾਂ। ਤੇ ਆਪਣੇ ਟੇਸਟ ਅਨੁਸਾਰ ਜਿੰਨਾ ਤੁਹਾਨੂੰ ਮਿੱਠਾ ਵਧੀਆ ਲੱਗਦਾ ਨਾ, ਉਸ ਹਿਸਾਬ ਨਾਲ ਤੁਸੀਂ ਚੀਨੀ ਪਾ ਸਕਦੇ ਹੋ, ਠੀਕ ਹੈ ਜੀ। ਜ਼ਿਆਦਾ ਪਾਣਾ ਹੈ, ਘੱਟ ਪਾਣਾ, ਤੁਸੀਂ ਆਪਣੇ ਹਿਸਾਬ ਨਾਲ। ਕਈ ਸ਼ੂਗਰ ਕਰਕੇ ਬਹੁਤ ਘੱਟ ਖਾਂਦੇ ਆ ਤੇ ਕਈ ਜ਼ਿਆਦਾ ਖਾਂਦੇ ਆ, ਠੀਕ ਹੈ ਜੀ। ਹੁਣ ਇਹ ਚਾਸ਼ਨੀ ਆਪਾਂ ਇੱਕ ਤਾਰ ਦੀ ਬਣਾਉਣੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਰਿੱਝ ਜਾਵੇ ਸਾਡੀ। ਆਹ ਦੇਖੋ ਜੀ, ਸਾਡੀ ਚਾਸ਼ਨੀ ਬਣਨ ਲੱਗ ਗਈ ਹੈ, ਠੀਕ ਹੈ ਜੀ। ਹੁਣ ਤੁਸੀਂ ਨਾ ਚਾਸ਼ਨੀ ਇਹ ਦੇਖਦੇ ਰਹਿਣਾ, ਇਦਾਂ ਹੱਥ ਲਗਾ ਕੇ ਨਾ, ਆਹ ਦੇਖੋ ਇਦਾਂ ਕਰਕੇ, ਆਹ ਦੇਖੋ, ਜੇਕਰ ਨਹੀਂ ਬਣੀ ਨਾ, ਤਾਰ ਨਹੀਂ ਬਣਦੀ, ਤਾਂ ਸਮਝੋ ਸਾਡੀ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਦੀ। ਜੇ ਇਹ ਤਾਰ ਬਣਨੀ ਸ਼ੁਰੂ ਹੋ ਜਾਏ, ਫਿਰ ਸਾਡੀ ਜਿਹੜੀ ਬਰਫੀ ਹੈ ਨਾ ਵਧੀਆ ਤਰੀਕੇ ਨਾਲ ਜੰਮ ਜਾਂਦੀ ਹੈ। ਸੂਜੀ ਦੀ ਚ ਵੈਸੇ ਇੰਨਾ ਜ਼ਰੂਰਤ ਨਹੀਂ ਹੁੰਦੀ ਹੈਗੀ, ਪਰ ਫਿਰ ਵੀ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਜ਼ਿਆਦਾ ਵੀ ਨਹੀਂ ਆਪਾਂ ਕਰਦੇ ਹੈਗੇ। ਆ ਦੇਖੋ, ਹਾਲੇ ਵੀ ਇੱਕ ਤਾਰ ਦੀ ਚਾਸ਼ਨੀ ਬਣੀ ਨਹੀਂ ਹੈਗੀ ਤੇ ਸੂਜੀ ਦੇ ਇਹ ਬਹੁਤ ਜਲਦੀ ਜੰਮ ਜਾਂਦੀ, ਠੀਕ ਹੈ। ਹੁਣ ਇਹਦੇ ਵਿੱਚ ਹੀ ਆਪਾਂ ਨਹੀਂ ਆਪਾਂ ਇੱਕ ਤਾਰ ਦੀ ਬਣਾਣੀ, ਹੁਣ ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ। ਆ ਦੇਖੋ, ਇਹ ਪਿਆ ਮੇਰੇ ਕੋਲ ਖੋਇਆ, ਜੇਕਰ ਤੁਹਾਡੇ ਕੋਲ ਖੋਇਆ ਤੇ ਤੁਸੀਂ ਖੋਇਆ ਜ਼ਰੂਰ ਪਾਇਓ, ਠੀਕ ਹੈ ਜੀ। ਥੋੜਾ ਜਿਹਾ ਖੋਇਆ ਪਿਆ ਸੀਗਾ, ਮੈਂ ਕਿਹਾ ਖੋਇਆ ਪਾ ਦਾਂ। ਜੇਕਰ ਮਿਲਕ ਪਾਊਡਰ ਜਿਹੜਾ ਆਂਦਾ ਨਾ, ਤੁਸੀਂ ਉਹਦਾ ਵੀ ਬਣਾ ਕੇ ਪਾ ਸਕਦੇ ਹੋ, ਨਹੀਂ ਤੇ ਖੋਇਆ ਹਮੇਸ਼ਾ ਆਪਣੇ ਘਰ ਦੀਆਂ ਚੀਜ਼ਾਂ ਦਾ, ਆਪਣਾ ਹੀ ਦੁੱਧ ਦਾ ਘਰ ਦਾ ਬਣਿਆ ਹੋਣਾ ਚਾਹੀਦਾ। ਲਓ, ਹੁਣ ਇਹਨੂੰ ਆਪਾਂ ਆਪਣਾ ਚੰਗੀ ਤਰ੍ਹਾਂ ਨਾ ਮਿਕਸ ਕਰ ਲੈਂਦੇ ਆ, ਐਨ ਪਿਘਲ ਜੇਗਾ ਸਾਡਾ ਖੋਇਆ। ਲਓ ਜੀ, ਇਹਨੂੰ ਐਨ ਵਧੀਆ ਤਰੀਕੇ ਨਾਲ ਆਪਾਂ ਪਿਘਲਾ ਲੈਂਦੇ ਆ, ਠੀਕ ਹੈ ਜੀ। ਤੇ ਆਹ ਦੇਖੋ ਜੀ, ਸਾਡਾ ਖੋਇਆ ਵਧੀਆ ਤਰੀਕੇ ਨਾਲ ਪਿਘਲ ਗਿਆ ਬਿਲਕੁਲ, ਠੀਕ ਹੈ ਜੀ, ਐਨ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਆ ਜੀ ਆਪਣੀ ਸੂਜੀ। ਤੇ ਲਓ ਜੀ, ਇਹਦੇ 'ਚ ਆਪਾਂ ਆਪਣੀ ਸਾਰੀ ਸੂਜੀ ਪਾ ਦਿੰਦੇ ਆ, ਠੀਕ ਹੈ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਹੁਣ ਨਾ ਮਿਕਸ ਕਰ ਦਾਂਗੇ, ਠੀਕ ਹੈ। ਤੇ ਗੈਸ ਨੂੰ ਆਪਾਂ ਕਰ ਦਾਂਗੇ ਜੀ ਬੰਦ। ਆ ਦੇਖੋ, ਗੈਸ ਆਪਾਂ ਇੱਦਾਂ ਹਿਲਾਉਂਦੇ ਜਾਣਾ, ਸਾਰੀ ਐਨ ਵਧੀਆ ਤਰੀਕੇ ਨਾਲ ਮਿਕਸ ਹੋ ਜਾਵੇ ਤਾਂ ਕਿ ਡਲੀ ਨਾ ਭੱਜੇ ਸਾਡੀ, ਠੀਕ ਹੈ ਜੀ। ਆ ਦੇਖੋ, ਤੇ ਆਹ ਦੇਖੋ ਜੀ, ਐਨ ਵਧੀਆ ਤਰੀਕੇ ਨਾਲ ਮਿਕਸ ਹੋ ਗਈ ਨਾ। ਹੁਣ ਆਪਾਂ ਇਹਨੂੰ ਨਾ ਠੰਡਾ ਕਰ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਨੀਚੇ ਲਾ ਕੇ ਆਪਣਾ ਇੱਦਾਂ ਥੋੜਾ ਠੰਡਾ ਜਿਹਾ ਕਰ ਲੈਣਾ, ਆ ਦੇਖੋ, ਤਾਂ ਕਿ ਜਿਹੜੀ ਕੜਾਈ ਦੇ ਨਾਲ ਵੀ ਜੇ ਲੱਗਦਾ ਹੋਏਗਾ ਨਾ, ਬਿਲਕੁਲ ਛੱਡ ਦੇਗੀ। ਤੇ ਲਓ ਜੀ, ਆ ਦੇਖੋ, ਹੁਣ ਠੰਡਾ ਹੋ ਗਿਆ ਨਾ। ਜਿੱਦਾਂ ਹੀ ਤੁਹਾਨੂੰ ਲੱਗਦਾ ਦੇਖੋ ਛੱਡਣ ਲੱਗ ਗਿਆ ਕੜਾਈ, ਹੈ ਨਾ, ਤੇ ਤੁਸੀਂ ਹੁਣ ਨਾ ਇੱਕ ਵਧੀਆ ਜੀ ਸਾਫ਼ ਸੁਥਰੀ ਪਲੇਟ ਲੈ ਲੈਣੀ ਹੈ, ਠੀਕ ਹੈ ਜੀ। ਹੁਣ ਇਹਨੂੰ ਹਲਕਾ ਜਿਹਾ ਘਿਓ ਲਾ ਕੇ ਆਪਾਂ ਪਹਿਲਾਂ ਘਿਓ ਲਾ ਲੈਂਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਕੜਾਈ ਨੂੰ ਥੋੜਾ ਜਿਹਾ ਨਾ ਗੈਸ ਤੇ ਤੁਸੀਂ ਪਹਿਲਾਂ ਗਰਮ ਕਰ ਲੈਣਾ, ਇਹਨੂੰ ਹਲਕਾ ਹਲਕਾ ਘਿਓ ਲਾ ਦੇਣਾ, ਠੀਕ ਹੈ ਜੀ।
ਲਓ ਜੀ, ਘਿਓ ਲਾ ਕੇ ਹੁਣ ਆਪਾਂ ਜਿਹੜਾ ਵੀ ਇਹ ਸਾਰਾ ਠੰਡਾ ਹੋਇਆ ਨਾ, ਸਾਰਾ ਆਪਾਂ ਹੁਣ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਇਹਨੂੰ ਫੈਲਾ ਦਾਂਗੇ। ਤੇ ਲਓ ਜੀ, ਜਿਵੇਂ ਆਪਣੇ ਕੋਲੀ ਦੀ ਕੋਈ ਕੋਲੀ ਲੈ ਲੈਣੀ ਪਲੇਨ ਐਵੇਂ ਦੀ, ਠੀਕ ਹੈ, ਐਦਾਂ ਕਰਕੇ ਤੁਸੀਂ ਇਹਨੂੰ ਬਰਾਬਰ ਕਰ ਦੇਣਾ, ਠੀਕ ਹੈ ਜੀ। ਹੁਣ ਤੁਸੀਂ ਚਾਹੋ ਇਹਦੇ ਉੱਪਰ ਆਪਣਾ ਡਰਾਈ ਫਰੂਟ ਵਗੈਰਾ ਜੋ ਮਰਜ਼ੀ ਤੁਸੀਂ ਪਾ ਸਕਦੇ, ਕਾਜੂ, ਬਦਾਮ, ਪਿਸਤਾ, ਜੋ ਤੁਹਾਡੀ ਇੱਛਾ ਨਾ ਉਹੀ ਤੁਸੀਂ ਪਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਹੁਣ ਠੰਡਾ ਹੋ ਜਾਊਗਾ, ਜਦ ਤੱਕ ਆਪਾਂ ਆਪਣੇ ਹੋਰ ਕੋਈ ਕੰਮ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਚਾਹੇ ਤੁਸੀਂ ਫਰਿੱਜ 'ਚ ਰੱਖਣ ਦੀ ਲੋੜ ਨਹੀਂ ਹੈ, ਬਾਹਰ ਹੀ ਥੋੜੀ ਦੇਰ ਬਾਅਦ ਦੋ ਤਿੰਨ ਘੰਟੇ ਬਾਅਦ ਇਹ ਜੰਮ ਜਾਏਗਾ, ਫਿਰ ਇਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਕਟਿੰਗ ਕਰ ਲਓ, ਠੀਕ ਹੈ। ਮੈਂ ਤੇ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਨੀ ਆ। ਮੈਂ ਕਿਹਾ ਚਲੋ ਸੂਜੀ ਦੀ ਬਰਫੀ ਦੀ ਤੁਹਾਡੇ ਨਾਲ ਮੈਂ ਉਹ ਕਰਾਂ, ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦੇ ਸਕਦੇ। ਜਿਵੇਂ ਅੱਜ ਕੱਲ੍ਹ ਬਹੁਤ ਤੁਸੀਂ ਦੇਖਦੇ ਹੋ ਕਿ ਬਹੁਤ ਜ਼ਿਆਦਾ ਜਿਹੜਾ ਖੋਇਆ ਵਗੈਰਾ ਹੁੰਦਾ ਨਾ, ਬਹੁਤ ਮਿਲਾਵਟੀ ਆਉਂਦੀਆਂ ਪਈਆਂ ਚੀਜ਼ਾਂ, ਤੇ ਇਸ ਕਰਕੇ ਘਰੇ ਹੀ ਆਪਣਾ ਘਰ ਦਾ ਦੁੱਧ ਮੰਗਵਾ ਕੇ ਜਾਂ ਘਰ ਦਾ ਹੈ ਤੇ ਠੀਕ ਹੈ, ਨਹੀਂ ਤੇ ਆਪਣੀਆਂ ਅੱਖਾਂ ਦੇ ਅੱਗੇ ਕੱਢੋ, ਠੀਕ ਹੈ ਜੀ। ਤੇ ਇੱਕ ਮੈਂ ਭੈਣਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ, ਜਿਨ੍ਹਾਂ ਦੇ ਘਰ 'ਚ ਛੋਟੇ ਬੱਚੇ ਐ, ਆਪਣੇ ਬੱਚੇ ਨਾ ਜਿੱਦ ਕਰਦੇ ਐ ਕਿ ਪਟਾਕੇ ਚਲਾਉਣ ਦੀ, ਹਨਾ, ਤੇ ਉਹਨਾਂ ਦੇ ਕੋਲ ਖੜੇ ਹੋ ਕੇ ਖੁਦ ਚਲਾਇਆ ਕਰੋ ਪਟਾਕੇ, ਕਿਉਂਕਿ ਸਾਡੇ ਹਰਜਸ ਨਾਲ ਹੋਇਆ, ਉਹਨੇ ਬੀੜੀ ਬੰਮ ਜਿਹੜਾ ਆਂਦਾ ਨਾ ਉਹ ਚਲਾਇਆ ਤੇ ਉਹਦੀ ਇੱਥੇ ਸਾਰੇ ਵਾਲ ਵਗੈਰਾ ਸੜ ਗਏ ਨੇ। ਤੇ ਤੁਹਾਡੇ ਅੱਗੇ ਭੈਣਾਂ ਅੱਗੇ ਸਾਰਿਆਂ ਅੱਗੇ ਸਾਰੇ ਭੈਣ ਭਰਾਵਾਂ ਅੱਗੇ ਰਿਕਵੈਸਟ ਕਰੂੰਗੀ, ਜਿਨ੍ਹਾਂ ਦੇ ਘਰ 'ਚ ਛੋਟੇ ਬੱਚੇ ਐ, ਜਿੱਦ ਕਰਦੇ ਆਪਣੇ ਹੱਥ ਨਾਲ ਫੜ ਕੇ ਉਹਨਾਂ ਨੂੰ ਪਟਾਕੇ ਚਲਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਹੀ ਰੱਖੋ। ਪਤਾ ਨਹੀਂ ਹੁੰਦਾ ਉਹਨਾਂ ਦੇ, ਮਤਲਬ ਹੁਣ ਹਰਜਸ ਦੇ ਨਾਲ ਹੋਇਆ ਨਾ ਅੱਜ, ਤੇ ਉੱਪਰ ਛੱਤ ਤੇ ਹਰਾ ਇੱਕ ਮਿੰਟ ਲਾਇਆ, ਜਿਵੇਂ ਕਹਿੰਦੇ ਨੇ ਨਾ ਆਪਾਂ ਅੰਦਰ ਬਹਿ ਜਾਂਦੇ ਆ, ਤੇ ਇੱਕ ਮਿੰਟ ਦੇ ਵਿੱਚ ਦੇਖ ਲਓ ਉਹਨੇ ਆਪਣੇ ਆਈਬ੍ਰੋ ਦੇ ਵਾਲ, ਇੱਥੇ ਦੇ ਭਰਪੱਟੇ ਤੇ ਇਹ ਵਾਲੇ ਵਾਲਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ। ਬਸ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਜੀ ਉਹਦੀ ਅੱਖਾਂ ਬਚ ਗਈ ਏ, ਤੇ ਬਹੁਤ ਜ਼ਿਆਦਾ ਸਹਿਮਿਆ ਹੋਇਆ ਸੀ। ਮੈਂ ਹੁਣੇ ਵੀਡੀਓ ਕਾਲ ਤੇ ਗੱਲ ਕੀਤੀ, ਮੈਂ ਕਿਹਾ ਚਲੋ ਸਾਰਿਆਂ ਨੂੰ ਚੌਕਸ ਕਰਾਂ, ਕਿਉਂਕਿ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਨਾ, ਬੱਚੇ ਬਾਅਦ ਚੋਂ ਵੀ ਜਿਵੇਂ ਬਚ ਜਾਂਦੇ ਆ ਤੇ ਤਾਂ ਵੀ ਪਟਾਕਿਆਂ ਦੇ ਨਾਲ ਸ਼ਰਾਰਤਾਂ ਕਰਦੇ ਆ। ਤੇ ਇਹ ਚੀਜ਼ਾਂ ਦਾ ਛੋਟੇ ਛੋਟਿਆਂ ਦਾ ਧਿਆਨ ਰੱਖਿਆ ਕਰੋ, ਆਪਣੇ ਬੱਚਿਆਂ ਨੂੰ ਇਕੱਲੇ ਨਾ ਛੱਡਿਆ ਕਰੋ, ਪਟਾਕੇ ਤਾਂ ਉਹਨਾਂ ਨੂੰ ਬਿਲਕੁਲ ਨਾ ਚਲਾਉਣ ਦਿਆ ਕਰੋ, ਕਿਉਂਕਿ ਬੱਚਿਆਂ ਦੀ ਵੀ ਸੇਫਟੀ ਹੈ ਆਪਣੀ ਉਹਨਾਂ ਤੋਂ ਪਹਿਲਾਂ ਸੇਫਟੀ ਹੈ ਨਾ, ਕਿਉਂਕਿ ਬੱਚਿਆਂ ਨੂੰ ਨੁਕਸਾਨ ਹੋ ਜਾਏ ਕੁਝ ਵੀ ਤੇ ਤੁਹਾਨੂੰ ਪਤਾ ਮਾਵਾਂ ਬਾਪ ਮਾਂ ਬਾਪ ਕੋਲੋਂ ਜਰਿਆ ਨਹੀਂ ਜਾਂਦਾ।
ਤੇ ਇਸ ਕਰਕੇ ਤੁਹਾਡੇ ਅੱਗੇ ਅੱਗੇ ਇਹੀ ਸਾਰਿਆਂ ਨੂੰ ਕਹਿੰਦੀ ਆ ਵੀ ਸਾਰੇ ਛੋਟੇ, ਜਿਨ੍ਹਾਂ ਦੇ ਘਰ ਛੋਟੇ ਬੱਚੇ, ਬੱਚਿਆਂ ਦਾ ਖਾਸ ਧਿਆਨ ਰੱਖੋ ਤੁਸੀਂ, ਠੀਕ ਹੈ ਜੀ। ਬਾਕੀ ਬਣੇ ਰਹੋ ਜੀ। ਇੱਧਰ ਆਪਾਂ ਉਹਨਾਂ ਨੂੰ ਇਹ ਬਰਫੀ ਜੰਮੇਗੀ, ਤਦ ਤੱਕ ਮੈਂ ਆਪਣੀ ਸਬਜ਼ੀ ਵਗੈਰਾ ਬਣਾ ਲੈਂਦੀ ਆ। ਜਿਨ੍ਹਾਂ ਨੂੰ ਇਹ ਮੇਰੀ ਰੈਸਿਪੀ ਪਸੰਦ ਆਈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਜੀ ਆਹ ਦੇਖੋ, ਸਾਡਾ ਬਿਲਕੁਲ ਜੰਮ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਆਹ ਦੇਖ ਲਓ, ਬਿਲਕੁਲ ਆ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਬਰਫੀ ਜੰਮ ਜਾਂਦੀ ਹੈ। ਆ ਦੇਖੋ, ਠੀਕ ਹੈ। ਹੁਣ ਇਹਨੂੰ ਆਪਾਂ ਜਿਹੜੀ ਮਰਜ਼ੀ ਸ਼ੇਪ ਦੇ ਕੇ ਕੱਟ ਸਕਦੇ ਹਾਂ। ਆ ਦੇਖੋ ਇਦਾਂ, ਜੇਕਰ ਤੁਸੀਂ ਚੌਰਸ ਕੱਟਣੀ ਹੈ, ਠੀਕ ਹੈ, ਜਿਸ ਤਰ੍ਹਾਂ ਦੀ ਵੀ ਤੁਸੀਂ ਕੱਟਣੀ ਚਾਹੁੰਦੇ ਹੋ, ਤੁਸੀਂ ਉਸੇ ਤਰ੍ਹਾਂ ਹੀ ਇਹਨੂੰ ਕੱਟ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪੀਸ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਕਰਕੇ ਫਿਰ ਆਪਾਂ ਇਹਨੂੰ ਨਾ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪੀਸ ਨਿਕਲਦਾ ਹੈ ਨਾ। ਇਸ ਤਰ੍ਹਾਂ ਕਰਕੇ ਪੀਸ ਕੱਢ ਸਕਦੇ ਹਾਂ ਆਪਾਂ, ਠੀਕ ਹੈ ਜੀ। ਤੁਸੀਂ ਇਹਨੂੰ ਜਿਹੜੀ ਵੀ ਜਿੰਨੀ ਵੀ ਪਰਤ 'ਚ ਜਮਾਓਗੇ, ਉਸੇ ਤਰ੍ਹਾਂ ਹੀ ਨਿਕਲ ਜਾਏਗਾ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਦੇਖ ਸਕਦੇ ਹੋ ਨਾ ਕਿੰਨਾ ਵਧੀਆ ਤਰੀਕੇ ਨਾਲ ਬਹੁਤ ਸੋਹਣੀ ਜੰਮ ਜਾਂਦੀ ਹੈ ਬਰਫੀ। ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਜਿੱਦਾਂ ਮਰਜ਼ੀ ਸੂਜੀ ਦੀ ਬਰਫੀ ਤੁਸੀਂ ਜ਼ਰੂਰ, ਇਹ ਨਾ ਬਣ ਵੀ ਜਲਦੀ ਜਾਂਦੀ ਹੈ, ਟਾਈਮ ਵੀ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਸਾਰੀਆਂ ਟੁਕੜੀਆਂ ਕੱਟ ਸਕਦੇ ਹੋ, ਠੀਕ ਹੈ ਜੀ। ਬਹੁਤ ਕੱਟਣੀਆਂ ਵੀ ਆਸਾਨ ਹੈ। ਆ ਦੇਖੋ, ਹੁਣ ਇਦਾਂ ਆਪਣਾ, ਆ ਦੇਖੋ, ਮਿੰਟਾਂ 'ਚ ਨਿਕਲ ਜੇਗੀ। ਆ ਦੇਖੋ ਜੀ। ਤੇ ਲਓ ਜੀ, ਇਸੇ ਤਰੀਕੇ ਨਾਲ ਤੁਸੀਂ ਵੀ ਕੱਢ ਸਕਦੇ ਹੋ, ਦੇਖ ਸਕਦੇ ਹੋ ਨਾ, ਦੇਖੋ ਕਿੰਨੀ ਵਧੀਆ ਤੇ ਕਿੰਨੀ ਡਰਾਈ ਫਰੂਟ ਲਗਾ ਲਓ ਤੇ ਚਾਹੇ ਵਿੱਚ ਪਾਣਾ ਵਿੱਚ ਪਾ ਲਓ, ਉੱਪਰ ਵੀ ਲਗਾ ਸਕਦੇ ਹੋ। ਇਸੇ ਤਰੀਕੇ ਨਾਲ ਬਹੁਤ ਸਵਾਦ ਬਣਦੀ ਹੈ, ਠੀਕ ਹੈ ਜੀ। ਟੇਸਟੀ ਵੀ ਬਹੁਤ ਬਣਦੀ ਹੈ ਤੇ ਬਿਲਕੁਲ ਸੌਫਟ ਵੀ ਹੈ। ਇਹਨੂੰ ਜਿਵੇਂ ਛੋਟੇ ਬੱਚਿਆਂ ਦੇ ਲਈ ਤੁਸੀਂ ਬਣਾਉਣਾ ਚਾਹੋ ਨਾ, ਤੇ ਛੋਟੇ ਬੱਚਿਆਂ ਦੇ ਲਈ ਵੀ ਤੁਸੀਂ ਬਣਾ ਸਕਦੇ ਹੋ। ਬਸ ਬੱਚਿਆਂ ਲਈ ਜਿਹੜਾ ਇੱਕ ਡਰਾਈ ਫਰੂਟ ਆਪਾਂ ਪਾਣਾ ਨਾ, ਇਹਨੂੰ ਬਿਲਕੁਲ ਗ੍ਰਾਈਂਡ ਕਰਕੇ ਪਾਣਾ, ਕਿਉਂਕਿ ਛੋਟੇ ਬੱਚਿਆਂ ਦੇ ਕਈ ਵਾਰੀ ਦੰਦ ਨਹੀਂ ਨਾ ਹੁੰਦੇ, ਤੇ ਇਹ ਬਹੁਤ ਹੈਲਦੀ ਵੀ ਹੁੰਦੀ ਹੈ, ਮਤਲਬ ਬਹੁਤ ਵਧੀਆ ਵੀ ਹੁੰਦੀ ਹੈ। ਤੇ ਜ਼ਰੂਰ ਬਣਾਇਓ। ਜੇਕਰ ਦੀਵਾਲੀ ਤੇ ਜਾਂ ਕਿਸੇ ਚੀਜ਼ ਤੇ, ਕਿਸੇ ਵੀ ਤਿਉਹਾਰ ਤੇ ਜਾਂ ਵੈਸੇ ਵੀ ਤੁਹਾਡੇ ਮਹਿਮਾਨ ਆਉਣ ਲੱਗ ਜਾਣ, ਤੇ ਝਟਪਟ ਤੁਸੀਂ ਇਦਾਂ ਹੀ ਘਰੇ ਬਣਾ ਸਕਦੇ ਹੋ ਸੂਜੀ ਦੀ ਬਰਫੀ, ਠੀਕ ਹੈ ਜੀ। ਬਾਕੀ ਮੈਨੂੰ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਮੇਰੀ ਅੱਜ ਦੀ ਇਹ ਵਾਲੀ ਵੀਡੀਓ, ਤੇ ਇਸੇ ਤਰ੍ਹਾਂ ਫਟਾਫਟ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਹੈਪੀ ਦੀਵਾਲੀ, ਬਹੁਤ ਸਾਰੀਆਂ ਦੀਵਾਲੀ ਦੀਆਂ ਤੁਹਾਨੂੰ ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ ਜੀ। ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜੀ ਰੈਸਿਪੀ ਨਾਲ ਜਾਂ ਪਿਆਰੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਆਜੋ, ਜਿਹਨੇ ਜਿਹਨੇ ਖਾਣੀ ਹੈ ਖਾ ਲਓ ਬਰਫੀ, ਠੀਕ ਹੈ ਜੀ। ਬਹੁਤ ਸਵਾਦ ਬਣੀ ਹੈ।